26 ਜਨਵਰੀ ਨੂੰ ਲੈ ਕੇ ਤਿਆਰੀ ਦੇ ਵਿੱਚ ਪੰਜਾਬ ਪੁਲਿਸ। ਹੁੱਲੜਬਾਜ਼ੀ ਕਰਨ ਵਾਲਿਆਂ ਤੇ ਰੱਖੀ ਜਾਏਗੀ ਤਿੱਖੀ ਨਜ਼ਰ। ਗਣਤੰਤਰ ਦਿਵਸ ਨੂੰ ਲੈ ਕੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਵੱਲੋਂ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਪੁਲਿਸ ਕਮਿਸ਼ਨਰ ਨੇ ਖੁਦ ਸੜਕਾਂ ਤੇ ਉਤਰ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਸ਼ਹਿਰ ਦੇ ਹੋਟਲਾਂ, ਗੈਸਟ ਹਾਊਸਾਂ ਤੇ ਸਰਾਵਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਡੀਜੀਪੀ ਪੁਲਿਸ ਵੱਲੋਂ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਨੂੰ 70 ਬੰਦੇ ਪੁਲਿਸ ਦੀ ਸੁਰੱਖਿਆ ਦੇ ਲਈ ਭੇਜੇ ਗਏ ਨੇ। ਹਰ ਆਉਣ ਜਾਣ ਵਾਲੇ ਵਹੀਕਲ, ਚਾਹੇ 4 ਵੀਲਰ ਹੋਣ ਚਾਹੇ 2 ਵੀਲਰ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸ਼ਹਿਰ ਦੀ ਪੁਲਿਸ ਟੀਮਾਂ ਵੱਲੋਂ ਸ਼ੱਕੀ ਬੰਦਿਆਂ ਦੀ ਲਿਸਟ ਤਿਆਰ ਕਰ ਲਈ ਗਈ ਹੈ ਤੇ ਉਹਨਾਂ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। 26 ਜਨਵਰੀ ਨੂੰ ਲੈ ਕੇ ਪੁਲਿਸ ਬਹੁਤ ਹੀ ਜ਼ਿਆਦਾ ਸਟ੍ਰਿਕਟ ਹੈ, ਤਾਂ 26 ਜਨਵਰੀ ਦੇ ਪ੍ਰੋਗਰਾਮ ਦੇ ਵਿੱਚ ਉਹਦੇ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਸਪੈਸ਼ਲ ਆਪਰੇਸ਼ਨ ਵੀ ਚਲਾਏ ਜਾ ਰਹੇ ਨੇ। ਤਾਂ ਪੁਲਿਸ ਕਮਿਸ਼ਨਰ ਖੁਦ ਇਸ ਗੱਲ ਦੀ ਜਾਣਕਾਰੀ ਦੇ ਰਹੇ ਨੇ, ਕੀ ਕਹਿਣਾ ਹੈ, ਆਓ ਸੁਣਦੇ ਹਾਂ। ਅੰਮ੍ਰਿਤਸਰ ਤੋਂ ਰਜੇਸ਼ ਕੁਮਾਰ ਸੰਧੂ ਦੀ ਰਿਪੋਰਟ।
ਅੱਜ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਜਿਹੜੇ ਸਮਾਗਮ ਹੋਏ ਨੇ, ਉਸ ਸੰਬੰਧ ਦੇ ਵਿੱਚ ਕਾਫੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਖੁਸ਼ੀ ਦੀਆਂ ਕੱਢੀਆਂ ਗਈਆਂ। ਉਹ 'ਚ ਸਾਰੀ ਹਰੇਕ ਸਿਕਿਉਰਿਟੀ ਪੁਆਇੰਟ ਆਫ View ਤੋਂ ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਿਆ ਗਿਆ। ਉਹ ਹਜੇ ਵੀ ਤੁਹਾਡੇ ਸਾਹਮਣੇ ਸਮਾਗਮ ਚੱਲ ਰਹੇ ਨੇ ਔਰ ਸਾਰੇ ਆਫੀਸਰਸ, ਸੀਨੀਅਰ ਮਹਿਤਾਬ ਜੀ, ਸਾਡੇ ਸਾਰੇ ਜਿਹੜੇ ਏਡੀਸੀਪੀ ਸਾਹਿਬ ਨੇ, ਡੀਸੀਪੀ ਸਾਹਿਬ ਆਪ, ਸਾਰੇ ਆਫੀਸਰ ਆਪਣੇ ਆਪਣੇ ਏਰੀਏ 'ਚ ਡਿਊਟੀ ਦੇ ਰਹੇ ਨੇ ਔਰ ਪੁਲਿਸ ਸਾਰੀ ਤੁਸੀਂ ਸਵੇਰ ਤੋਂ ਦੇਖਿਆ, ਇਸ ਮੌਸਮ ਦੇ ਬਾਵਜੂਦ ਵੀ ਬੜੀ ਤਾਇਨਾਤ ਪੂਰੀ ਮੌਕੇ ਤੇ ਹਾਜ਼ਰ ਹੈ, ਡੋਮੀਨੇਟ ਕਰ ਰਹੀ ਹੈ ਔਰ ਵਿਜ਼ੀਬਿਲਟੀ ਆਪਣੀ ਬਹੁਤ ਅੱਛੀ ਹੈ। ਤੋ ਮੈਂ ਸਾਰਿਆਂ ਨੂੰ ਇਹਨਾਂ ਨੂੰ ਵਾਜਬ ਰਿਵਾਰਡ ਵੀ ਦੇਵਾਂਗੇ। ਇਸ ਤੋਂ ਇਲਾਵਾ 26 ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਸਪੈਸ਼ਲ ਜਿਹੜੇ ਆਪਰੇਸ਼ਨ ਸਾਡੇ ਚੱਲ ਰਹੇ ਨੇ, ਉਹਦੇ 'ਚ ਅਸੀਂ ਐਂਟੀ ਸਬੋਟਾਜ ਚੈਕਿੰਗ ਵੀ ਕਰਾ ਰਹੇ ਹਾਂ ਔਰ ਸਪੈਸ਼ਲ ਵਹੀਕਲ ਚੈਕਿੰਗ ਵੀ ਚੱਲ ਰਹੀ ਹੈ ਸਾਡੀ ਨਾਕਿਆਂ ਦੇ ਉੱਤੇ ਔਰ ਜਿਹੜੇ ਹੋਟਲ ਵਗੈਰਾ ਜਾਂ ਸਰਾਵਾਂ ਨੇ, ਉਹਨਾਂ ਦੀ ਚੈਕਿੰਗ ਵੀ ਚੱਲ ਰਹੀ ਹੈ, ਜਿਹੜੇ ਛੁਪਣ ਵਾਲੇ ਠਿਕਾਣੇ ਨੇ ਕ੍ਰਿਮੀਨਲਸ ਦੇ। ਇਸ ਤੋਂ ਇਲਾਵਾ ਜਿਹੜੇ ਲਿਸਟਾਂ ਦੇ ਮੁਤਾਬਕ ਸਾਡੇ ਕੋਲ ਬੰਦੇ ਹੈਗੇ ਸ਼ੱਕੀ, ਉਹਨਾਂ ਦੇ ਉੱਤੇ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ। ਸਪੈਸ਼ਲ ਫੋਰਸ ਸਾਨੂੰ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਦਿੱਤੀ ਗਈ ਹੈ, ਉਹ 70 ਬੰਦੇ ਵੀ ਅਸੀਂ ਡਿਪਲੋਏ ਕੀਤੇ ਸ਼ਹਿਰ ਦੀ ਡੋਮੀਨੇਸ਼ਨ ਵਾਸਤੇ ਅਲੱਗ-ਅਲੱਗ ਨਾਕਿਆਂ ਦੇ ਉੱਤੇ। ਔਰ ਇਸ ਤੋਂ ਇਲਾਵਾ ਜਿਹੜਾ ਨਵਾਂ ਕੰਮ ਐਤਕੀ ਅਸੀਂ ਕੀਤਾ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ, ਹਰੇਕ ਸਬ ਡਿਵੀਜ਼ਨ ਜ਼ੋਨ ਦੇ ਵਿੱਚ ਆਪਣੇ ਆਫੀਸਰਸ ਨੇ ਇੱਕ ਫਲਾਈਂਗ ਸਕੁਆਡ ਟਾਈਪ ਆਪਣੀ ਟੀਮ ਬਣਾਈ ਹੈ, ਜਿਹੜੀ ਕਿ ਸਿਰਫ ਨਿਗਾਹ ਹੀ ਰੱਖੇਗੀ ਕਿ ਕਿਹੜਾ ਬੰਦਾ ਕਿੱਥੇ ਗੜਬੜ ਕਰ ਰਿਹਾ ਔਰ ਉਹਦੇ ਇਮੀਡੀਏਟਲੀ ਮਗਰ ਪੈ ਕੇ ਉਹਦੇ ਖਿਲਾਫ ਐਕਸ਼ਨ ਹੋਏਗਾ। ਔਰ ਆਮ ਲੋਕਾਂ ਨੂੰ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਹੈ, ਇਹ ਸੁਰੱਖਿਆ ਦੇ ਮੱਦੇਨਜ਼ਰ ਹੀ ਬਣਾਈਆਂ ਗਈਆਂ ਨੇ। ਇਹਦੇ 'ਚ ਉਹ ਲੋਕੀ ਆਮ ਦੇਖਦੇ ਕਿ ਪੁਲਿਸ ਨਾਕੇ ਤੇ ਖੜੀ ਹੈ ਜਾਂ ਟ੍ਰੈਫਿਕ ਪੁਆਇੰਟ ਤੇ ਜਾਂ ਪੀਸੀਆਰ, ਇਹ ਉਹਨਾਂ ਤੋਂ ਵੱਖਰੇ ਮੁਲਾਜ਼ਮ ਹੋਣਗੇ। 26 ਜਨਵਰੀ ਦੇ ਸਿਲਸਿਲੇ 'ਚ ਅਸੀਂ ਸਪੈਸ਼ਲ ਕਰ ਰਹੇ ਹਾਂ ਕਿ ਉਹ ਸਿਰਫ ਪੈਨੀ ਨਜ਼ਰ ਰੱਖਣਗੇ ਔਰ ਪੂਰਾ ਜਿੱਥੇ ਵੀ ਉਹਨਾਂ ਨੂੰ ਗੜਬੜ ਲੱਗੇਗੀ, ਉੱਥੇ ਇਮੀਡੀਏਟਲੀ ਰਿਐਕਟ ਕਰਕੇ ਐਕਸ਼ਨ ਕਰਨਗੇ।
26 ਖੇਤਰ ਹੋਣ ਕਰਕੇ ਇਹ ਵਧਾਏ ਗਏ ਨੇ ਕਿ ਇਸ ਬਾਰੇ ਵੀ ਦੱਸ।
ਮੈਂ ਤੁਹਾਨੂੰ ਦੱਸਿਆ ਜੀ, 70 ਬੰਦੇ ਇਹ ਦਿੱਤੇ ਆ, ਬਾਕੀ ਸਾਰੇ ਅਸੀਂ ਦਫ਼ਤਰਾਂ ਚੋਂ, ਯੂਨਿਟਾਂ ਚੋਂ ਹੋਰ ਫੋਰਸ ਵਿਡਰਾਅ ਕਰਕੇ ਇਹਨਾਂ ਨੂੰ ਅੱਜ ਸਾਰੇ ਗਰਾਊਂਡ ਲੈਵਲ ਤੇ ਹਰੇਕ ਥਾਣੇ ਦੇ ਵਿੱਚ, ਹਰੇਕ ਸਬ ਡਿਵੀਜ਼ਨ ਤੇ ਜ਼ੋਨ ਦੇ ਵਿੱਚ ਐਕਸਟਰਾ ਫੋਰਸ ਦਿੱਤੀ ਹੈ ਔਰ 26 ਤੱਕ ਸਾਡੇ ਆਪਰੇਸ਼ਨ ਜਿਹੜੇ ਇਦਾਂ ਹੀ ਜਾਰੀ ਰਹਿਣਗੇ।
26 ਜਨਵਰੀ ਨੂੰ ਲੈ ਕੇ ਜਿਹੜੇ ਜ਼ਮਾਨਤ ਤੇ ਬਾਹਰ ਆਏ ਹੋਏ ਨੇ ਕੈਦੀ, ਜਿਹੜੇ ਕੋਈ ਅਪਰਾਧੀ ਨੇ, ਉਹਨਾਂ ਤੇ ਕੋਈ ਨਜ਼ਰ ਰੱਖੀ ਜਾਏ?
ਮੈਂ ਤੁਹਾਨੂੰ ਦੱਸਿਆ ਜੀ, ਉਹ ਸਾਰੇ ਉਹਨਾਂ ਤੇ ਹੀ ਮੈਂ ਕਿਹਾ ਸ਼ੱਕੀ ਬੰਦੇ, ਉਹ ਜਿਹੜੇ ਸਾਰੇ ਉਸੇ ਲਿਸਟ 'ਚ ਹੀ ਆਉਂਦੇ ਨੇ, ਉਹਨਾਂ ਤੇ ਪੂਰੀ ਸਪੈਸ਼ਲ ਨਿਗਾਹ ਔਰ ਜਿੱਥੇ ਸਾਨੂੰ ਲੋੜ ਆ ਅਸੀਂ ਪ੍ਰੀਵੈਂਟਿਵ ਐਕਸ਼ਨ ਜਾਂ ਜਿਹੜਾ ਵੀ ਲੀਗਲ ਐਕਸ਼ਨ ਉਹਦੇ ਖਿਲਾਫ ਠੋਕ ਕੇ ਲਵਾਂਗੇ। ਔਰ ਮੈਂ ਦੂਜੀ ਗੱਲ ਤੁਹਾਨੂੰ ਜਿਹੜੀ ਫਲਾਈਂਗ ਸਕੁਆਡ ਵਾਲੀ ਗੱਲ ਦੱਸੀ ਹੈ, ਉਸ ਤੋਂ ਤੁਸੀਂ ਦੇਖੋਗੇ ਬੈਸਟ ਰਿਜ਼ਲਟ ਆਉਣਗੇ, ਕਿਉਂਕਿ ਉਹਦਾ ਲੋਕਾਂ ਨੂੰ ਪਤਾ ਨਹੀਂ ਲੱਗਣਾ ਵੀ ਕਿਹੜੇ ਬੰਦੇ ਨੇ ਸਾਨੂੰ ਕਦੋਂ ਆਬਜ਼ਰਵ ਕਰ ਲਿਆ ਤੇ ਸਾਡੀ ਐਕਟੀਵਿਟੀ ਜਿਹੜੇ ਉਹਦੇ ਤੇ ਐਕਸ਼ਨ ਹੋ ਗਿਆ।
ਸਰ, ਜਿਹੜੇ ਸੜਕਾਂ ਤੇ ਸਟੰਟ ਮਾਰਦੇ, ਉਹਦੇ ਬਾਰੇ ਕੀ ਕਹੋਗੇ?
ਹਾਂਜੀ?
ਜਿਹੜੇ ਸਟੰਟ ਮੋਟਰਸਾਈਕਲ ਤੇ ਕਰਦੇ ਸੜਕਾਂ ਤੇ।
ਕੀ ਕਰ ਰਹੇ ਆ?
ਸਟੰਟ ਕਰਦੇ ਨੇ ਜਿਹੜੇ ਹੁੱਲੜਬਾਜੀ ਕਰਦੇ ਨੇ।
ਡੈਫੀਨੇਟਲੀ ਦੇਖੋ ਯਾਰ, ਉਹ ਤਾਂ ਜੋ ਕਾਨੂੰਨ ਦੀ ਪ੍ਰਕਿਰਿਆ, ਉਹਨੇ ਤਾਂ ਆਪਣਾ ਰੂਪ ਲੈਣਾ ਹੀ ਲੈਣਾ ਔਰ ਅਸੀਂ ਐਕਸ਼ਨ ਕਰਨ ਵਾਸਤੇ ਹੀ ਘੁੰਮ ਰਹੇ ਹਾਂ। ਅਸੀਂ ਵੀ ਰਾਤ ਨੂੰ ਦੇਖੋ, ਅਸੀਂ ਸਾਰੇ ਸੀਨੀਅਰ ਅਫਸਰ ਤੁਹਾਡੇ ਸਾਹਮਣੇ ਆ ਔਰ ਮੈਂ ਲੋਕਾਂ ਨੂੰ ਇਹ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਕਿ ਆਪਣਾ ਗਣਤੰਤਰ ਦਿਵਸ ਦਾ ਮੌਕਾ ਹੈ ਔਰ ਆਪਣੇ ਜਿੱਥੇ ਵੀ ਉਹਨਾਂ ਨੂੰ ਵੀ ਕਦੇ ਕੋਈ ਇਤਲਾਹ ਮਿਲੇ ਕੋਈ ਸ਼ੱਕੀ ਬੰਦਾ ਬਾਰੇ ਹੋਰ, ਤਾਂ ਪੁਲਿਸ ਨਾਲ ਜ਼ਰੂਰ ਸਾਂਝੀ ਕਰਨ।
ਅੱਜ ਪੂਰਾ ਦਿਨ ਸ਼੍ਰੀ ਰਾਮ ਜੀ ਦੇ ਰੰਗ ਵਿੱਚ ਰੰਗਿਆ ਹੋਇਆ, ਪੂਰਾ ਸ਼ਹਿਰ ਰੰਗਿਆ ਹੋਇਆ, ਕੀ ਕਹਿਣਾ ਚਾਹੋ ਸ਼ਹਿਰ ਵਾਸੀਆਂ ਨੂੰ?
ਦੇਖੋ, ਸਾਰਿਆਂ ਨੂੰ ਦਿਲੀ ਮੁਬਾਰਕਬਾਦ ਔਰ ਜੋ ਸਾਡਾ ਧਰਮ ਹੈ ਔਰ ਜੋ ਸਾਡੇ ਗੁਰੂ ਸਾਹਿਬਾਨ ਔਰ ਸਾਡੇ ਜੋ ਇੰਨੇ ਅਮੀਰ ਵਿਰਸਾ ਹੈ ਧਰਮ ਦਾ, ਉਹਨੂੰ ਸਾਰਿਆਂ ਨੂੰ ਨਤਮਸਤਕ ਕਰਦੇ ਹਾਂ ਔਰ ਮੈਂ ਚਾਹੁੰਦਾ ਕਿ ਸਾਰੇ ਲੋਕ ਜਿਹੜੇ ਕਮਿਊਨਲ ਹਾਰਮਨੀ ਔਰ ਪੀਸ ਆਪਸ 'ਚ ਇਕੱਠੇ ਰਹਿਣ, ਜੋ ਕਿ ਪੰਜਾਬ ਦਾ ਵਿਰਸਾ, ਔਰ ਇਦਾਂ ਹੀ ਰਹਿਣਗੇ।
ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਦੁਰਗਿਆਣਾ ਮੰਦਿਰ ਹੈ ਤੇ ਸਵੇਰ ਤੋਂ ਹੀ ਸ਼ਰਧਾਲੂ ਬਹੁਤ ਸਾਰੇ ਆ ਰਹੇ ਨੇ, ਤਾਂ ਰਾਤ ਦੇ ਟਾਈਮ ਕਿਸ ਤਰ੍ਹਾਂ ਜਿਹੜੀ ਡਿਊਟੀ ਆ ਪੁਲਿਸ ਦੇ ਵੱਲੋਂ ਨਿਭਾਈ ਜਾਏਗੀ ਜੀ?
ਦੇਖੋ, ਅਸੀਂ ਤਾਂ ਐਜ਼ it is ਤੁਹਾਡੇ ਸਾਹਮਣੇ ਹੁਣ ਵੀ ਸਾਰੇ ਆਪਣੇ ਏਰੀਏ 'ਚ ਘੁੰਮ ਰਹੇ ਹਾਂ ਸੀਨੀਅਰ ਅਫਸਰ, ਔਰ ਐਜ਼ it is ਹੀ ਅਸੀਂ ਡੋਮੀਨੇਟ ਕਰਕੇ ਰੱਖਾਂਗੇ ਸੋ that ਲੋਕਾਂ ਦੀ ਸਿਕਿਉਰਿਟੀ ਨੂੰ ਪਹਿਲ ਦਿੱਤੀ ਜਾਵੇ।
ਹੂੰ ਹੂੰ ਠੀਕ ਹੈ ਜੀ।
Thank you.